ਚਾਹ ਵਾਲ ਤੁਸੀਂ ਬਹੁਤ ਪੀਤੀਆਂ ਹੋਣਗੀਆਂ, ਪਰ ਇਹ ਜਿਹੜੀ ਚਾਹ ਆ ਅਲੱਗ ਚਾਹ ਆ, ਇਹਦੇ ਵਿੱਚ ਨਾ ਤਾਂ ਦੁੱਧ ਪੈਂਦਾ ਨਾ ਪੱਤੀ ਪੈਂਦੀ ਆ। ਅਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੋਰੀਅਨ ਚਾਹ ਜਿਹੜੀ ਕਿ ਇਹਨਾਂ ਵੱਲੋਂ ਤਿਆਰ ਕੀਤੀ ਗਈ ਆ।
ਇਹ ਸਰ ਇਹਦੇ ਨਾ ਦੁੱਧ ਪਵੇ ਨਾ ਪੱਤੀ ਪਵੇ, ਸੋਡਾ ਪੈਂਦਾ, ਬਬਲਸ ਪੈਂਦੇ ਤੇ ਫਲੇਵਰ ਪੈਂਦਾ ਸਰ। ਬਾਕੀ ਇਹਦੇ 'ਚ ਉਹ ਪੈਂਦੀ ਚਾਹ ਪੱਤੀ ਪੈਂਦੀ ਹੈ ਨਾ, ਇਹਦੇ 'ਚ ਉਹ ਨਹੀਂ ਪੈਂਦੀ ਸਰ। ਸੋਡਾ ਤੇ ਬਰਫ਼ ਤੇ ਵਗੈਰਾ ਹੁੰਦਾ, ਠੰਡੀ ਹੁੰਦੀ ਚਾਹ ਸਾਡੀ।
ਪਹਿਲੋਂ ਗੱਲ ਕੀਤੀ ਪੰਜਾਬੀ, ਉਹ ਚਾਹ ਗਰਮ ਹੁੰਦੀ ਆ, ਇਹ ਚਾਹ ਠੰਡੀ ਆ। ਦੋਵਾਂ 'ਚ ਬੜਾ ਜ਼ਮੀਨ ਆਸਮਾਨ ਦਾ ਫਰਕ ਆ। ਵੀ ਲੋਕ ਜ਼ਿਆਦਾਤਰ ਇਸ ਚਾਹ ਨੂੰ ਕਿੰਨਾ ਕੁ ਪਸੰਦ ਕਰਦੇ ਨੇ, ਕਿਉਂਕਿ ਉਹ ਚਾਹ ਤੇ ਹਰ ਕੋਈ ਬਣਾ ਲੈਂਦਾ, ਪਰ ਜੇ ਤੁਹਾਡੀ ਵਾਲੀ ਕੋਰੀਅਨ ਚਾਹ ਆ, ਇਹ ਤੁਸੀਂ ਇਕੱਲੇ ਬਣਾਉਂਦੇ ਹੋ। ਕੋਰੀਅਨ ਚਾਹ ਵਿੱਚ ਕਿਹੜੇ ਕਿਹੜੇ ਫਲੇਵਰ ਨੇ? ਤੇ ਮੈਨੂੰ ਗ- ਇਸ ਵੀ ਅੰਮ੍ਰਿਤਸਰ ਦੀ ਗੱਲ ਕਰੀਏ, ਤੁਸੀਂ ਗੁਰੂ ਨਗਰੀ ਰਾਮਦਾਸ ਵਿੱਚ ਪਹਿਲਾਂ ਤੁਹਾਡਾ ਹੀ ਸੈਟਅਪ ਹੈ ਕਿ ਹੋਰ ਕਿਸੇ ਨੇ ਸਿੱਧਾ ਸੈਟਅਪ ਲਾਇਆ?
ਵੱਡੇ ਵੱਡੇ ਰੈਸਟੋਰੈਂਟਾਂ 'ਚ ਹੈਗਾ, ਉਹਨਾਂ ਦਾ ਰੇਟ ਕੁਝ ਜ਼ਿਆਦਾ ਵਾ ਤੇ ਆਪਣਾ ਰੇਟ ਹੈਗਾ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਸਰ। ਆਪਣਾ ਰੇਟ ਹੀ ਇੰਨਾ ਕੁ ਰੱਖਿਆ ਕਿ ਸਾਰਿਆਂ ਨੇ ਆਉਣਾ ਆਪਣੇ ਕੋਲ, ਆਟੋ ਵਾਲਿਆਂ ਨੇ ਵੀ ਆਉਣਾ ਹੈ, ਘਰ ਵਾਲਿਆਂ ਨੇ ਵੀ ਆਉਣਾ, ਕਿ ਸਾਰੇ ਅਫੋਰਡ ਕਰ ਸਕਣ। ਸਰ ਆਪਣੇ ਕੋਲ ਪੰਦਰਾਂ ਵੀਹ ਤਰ੍ਹਾਂ ਦੇ ਫਲੇਵਰ ਹੈਗੇ ਨੇ ਸਰ, ਤੇ ਆਪਣੇ ਕੋਲ ਸਾਰੀ ਕੋਰੀਅਨ ਟੀ ਹੈਗੀ ਨੇ ਸਰ। ਪੰਦਰਾਂ ਵੀਹ ਫਲੇਵਰ ਹੁੰਦੇ ਨੇ ਸਰ, ਅਲੱਗ-ਅਲੱਗ ਫਲੇਵਰ ਨੇ ਸਾਰੇ।
ਕਿੰਨੀ ਕੁ ਮਿਹਨਤ ਲੱਗਦੀ ਹੈ ਇਸ ਵਿੱਚ? ਸ਼ਾਮ ਤੱਕ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਹੈ, ਜਿੰਨੀ ਮਿਹਨਤ ਕਰਦੇ ਹੋ ਉਹਦਾ ਮਿਹਨਤਨਾਮਾ ਤੁਹਾਨੂੰ ਮਿਲ ਜਾਂਦਾ ਸ਼ਾਮ ਤੱਕ?
ਨਹੀਂ, ਮਾਲਕ ਦੀ ਮਿਹਰ ਨਾਲ ਸਰ ਬਹੁਤ ਵਧੀਆ ਮਿਲਦਾ ਸਰ। ਹੁਣ ਮੈਂ ਬਰਗਰ ਵੀ ਸ਼ੁਰੂ ਕੀਤਾ, ਮੇਰਾ ਬਰਗਰ ਵੀ ਹੈਲਥੀ ਹੁੰਦਾ। ਮੈਂ ਨਾ ਟਿੱਕੀ ਪਾਉਂਦਾ ਵਾਂ ਨਾ ਕੋਈ ਵਾਤਾ ਸਰ, ਪਨੀਰ ਦੀ ਸਟਫਿੰਗ ਹੁੰਦੀ ਹੈ ਇਕੱਲੀ।
ਤੇ ਮੈਨੂੰ ਦੱਸੋ ਵੀ ਹੁਣ ਤੱਕ ਅ, ਤੁਸੀਂ ਇਹ ਜਿਹੜੇ ਫਲਾਵਰ ਤਿਆਰ ਕੀਤੇ ਨੇ, ਅਸੀਂ ਦੇਖਿਆ ਤੁਸੀਂ ਵੱਖ-ਵੱਖ ਤਰ੍ਹਾਂ ਦੇ ਸਭੀ ਕਿੰਨੇ ਤਰ੍ਹਾਂ ਦਾ ਫਲੇਵਰ ਕਰਦੇ ਨੇ, ਤੇ ਸਿੱਖਣ 'ਚ ਕਿੰਨਾ ਸਮਾਂ ਲੱਗ ਗਿਆ ਤੁਹਾਨੂੰ? ਕੋਰੀਅਨ ਦੀ ਚਾਹ ਜਿਹੜੀ ਆ ਪੰਜਾਬ ਵਿੱਚ ਲਿਆਉਣ ਵਿੱਚ ਕਿੰਨਾ ਟਾਈਮ ਲੱਗ ਗਿਆ?
ਲੁਧਿਆਣੇ ਤੋਂ ਆਇਆ ਵਾਂ ਤੇ ਲੁਧਿਆਣੇ ਮੈਂ ਆਟੋ ਚਲਾਉਂਦਾ ਸੀ ਸਰ। ਪਹਿਲਾਂ ਫਾਦਰ ਸਾਹਿਬ ਆਟੋ ਚਲਾਉਂਦੇ ਸੀ, ਮੈਂ ਫੈਕਟਰੀ ਜੋਬ ਕਰਦਾ ਸੀਗਾ ਤੇ ਫਾਦਰ ਸਾਹਿਬ ਦਾ ਫਿਰ ਆਪਰੇਸ਼ਨ ਕਰਾਇਆ ਰੀੜ੍ਹ ਦੀ ਹੱਡੀ ਦਾ, ਉਸ ਤੋਂ ਬਾਅਦ ਮੈਂ ਆਟੋ ਚਲਾਉਣ ਲੱਗ ਗਿਆ। ਫਿਰ ਗੁਰੂ ਰਾਮਦਾਸ ਦੀ ਨਗਰੀ ਆਉਣਾ ਪੈ ਗਿਆ, ਰੱਬ ਨੇ ਸਬੱਬ ਬਣਾਇਆ ਵਾ। ਕਸਟਮਰ ਇੱਕ ਵਾਰ ਪੀਂਦਾ, ਇੱਕ ਗਲਾਸ ਟਰਾਈ ਕਰਨ ਚਾਰ ਪੰਜ ਬੰਦੇ ਆਉਂਦੇ, ਜੇ ਇੱਕ ਟਰਾਈ ਕਰਦਾ ਤੇ ਪੰਜ ਸਾਰੇ ਪੀ ਕੇ ਹੀ ਜਾਂਦੇ ਸਰ, ਮਾਲਕ ਦੀ ਇੰਨੀ ਮਿਹਰ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਉਸ ਨੌਜਵਾਨ ਦੀਆਂ ਜਿਹੜਾ ਕਿ ਕੋਰੀਅਨ ਚਾਹ ਲੈ ਕੇ ਆਇਆ, ਬਬਲ ਚਾਹ ਵਾਲੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਆਓ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਸਭ ਤੋਂ ਵੱਡੀਆਂ ਬਬਲ ਚਾਹ, ਕੋਰੀਅਨ ਚਾਹ ਜਿਹੜੀ ਕਿ ਇਹਨਾਂ ਵੱਲੋਂ ਲਿਆਂਦੀ ਗਈ ਆ। ਤੁਸੀਂ ਅਕਸਰ ਦੇਖਦੇ ਹੋ ਵੀ ਚਾਹ ਵਾਲ ਤੁਸੀਂ ਬਹੁਤ ਪੀਤੀਆਂ ਹੋਣਗੀਆਂ, ਪਰ ਇਹ ਜਿਹੜੀ ਚਾਹ ਆ ਅਲੱਗ ਚਾਹ ਆ, ਇਹਦੇ ਵਿੱਚ ਨਾ ਤੇ ਦੁੱਧ ਪੈਂਦਾ ਨਾ ਪੱਤੀ ਪੈਂਦੀ ਆ। ਅਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕੋਰੀਅਨ ਚਾਹ ਜਿਹੜੀ ਕਿ ਇਹਨਾਂ ਵੱਲੋਂ ਤਿਆਰ ਕੀਤੀ ਗਈ ਆ ਇਸ ਨੌਜਵਾਨ ਵੱਲੋਂ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਅ, ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਮਨ 'ਚ ਵਿਚਾਰ ਕਿੱਦਾਂ ਆਇਆ ਕੋਰੀਅਨ ਚਾਹ ਲਿਆਉਣ ਦਾ? ਇਹ ਤੁਸੀਂ ਸੈਟਅਪ ਲਾਇਆ ਵਾ, ਕਿਸ ਤਰ੍ਹਾਂ ਲਾਇਆ, ਮਨ 'ਚ ਵਿਚਾਰ ਕਿੱਦਾਂ ਆਇਆ?
ਸਰ ਆਪਣੀ ਸੋਚ ਆਇਆ ਸੀ ਨਾ ਕਿ ਭਟੂਰੇ ਛੋਲੇ ਵਗੈਰਾ ਹੋ ਗਏ, ਸਾਰੇ ਕੰਮ ਕਰਦੇ ਸੀ, ਡਿਫਰੈਂਟ ਕੰਮ ਕਰਨਾ ਸੀ ਤਾਂ ਲਿਆਏ ਸਰ। ਸੋ ਇੱਕ ਸੋਚ ਆਪਣੀ ਐ ਸੀ ਕੁਛ ਹਟ ਕੇ ਕੰਮ ਕਰਨਾ ਪੰਜਾਬੀਆਂ ਲਈ।
ਤੇ ਮੈਨੂੰ ਦੱਸੋ ਵੀ ਅਸੀਂ ਦੇਖਿਆ ਖਾਸ ਕਰਕੇ ਲੋਕ ਜਦੋਂ ਚਾਹ ਪੀਂਦੇ ਨੇ, ਖਾਸ ਕਰਕੇ ਪੰਜਾਬੀ ਚਾਹ ਦੇ ਬੜੇ ਸ਼ੌਕੀਨ ਨੇ, ਸਵੇਰੇ ਉੱਠਦੇ ਆ ਸਵੇਰੇ ਚਾਹ ਪੀਂਦੇ, ਜਿਹਦੀ ਚਾਹ ਨਾ ਪੀਣ ਉਹਨਾਂ ਅੱਖਾਂ ਨਹੀਂ ਖੁੱਲਦੀਆਂ। ਪਰ ਤੁਹਾਡੇ ਕੋਲ ਜਿਹੜੀ ਚਾਹ ਆ, ਇਹ 'ਚ ਨਾ ਦੁੱਧ ਪੈਂਦਾ ਨਾ ਪੱਤੀ ਪੈਂਦੀ ਆ ਤੇ ਨਾ ਇਹ 'ਤੇ ਮਲਾਈ ਆਉਂਦੀ ਆ, ਇਹ ਵੱਖਰੀ ਤਰ੍ਹਾਂ ਦੀ ਚਾਹ ਹੈ।
ਇਹ ਸਰ ਇਹਦੇ ਨਾਲ ਦੁੱਧ ਪਵੇ ਨਾ ਪੱਤੀ ਪਵੇ, ਸੋਡਾ ਪੈਂਦਾ, ਬਬਲਸ ਪੈਂਦੇ ਤੇ ਫਲੇਵਰ ਪੈਂਦਾ ਸਰ।
ਹੂੰ
ਬਾਕੀ ਇਹਦੇ 'ਚ ਉਹ ਪੈਂਦੀ ਚਾਹ ਪੱਤੀ ਪੈਂਦੀ ਹੈ ਨਾ, ਇਹਦੇ 'ਚ ਉਹ ਨਹੀਂ ਪੈਂਦੀ ਸਰ। ਸੋਡਾ ਤੇ ਬਰਫ਼ ਤੇ ਵਗੈਰਾ ਹੁੰਦਾ, ਠੰਡੀ ਹੁੰਦੀ ਚਾਹ ਸਾਡੀ।
ਤੇ ਮੈਨੂੰ ਦੱਸੋ ਵੀ ਜਿਹੜੀ ਚਾਹ ਸਵੇਰੇ ਪੀਂਦੇ ਨੇ, ਮੈਂ ਪਹਿਲਾਂ ਗੱਲ ਕੀਤੀ ਪੰਜਾਬੀ, ਉਹ ਚਾਹ ਗਰਮ ਹੁੰਦੀ ਆ, ਇਹ ਚਾਹ ਠੰਡੀ ਆ, ਦੋਵਾਂ 'ਚ ਬੜਾ ਜ਼ਮੀਨ ਆਸਮਾਨ ਦਾ ਫਰਕ ਆ। ਫਿਰ ਲੋਕ ਜ਼ਿਆਦਾਤਰ ਇਸ ਚਾਹ ਨੂੰ ਕਿੰਨਾ ਕੁ ਪਸੰਦ ਕਰਦੇ ਨੇ, ਕਿਉਂਕਿ ਉਹ ਚਾਹ ਤੇ ਹਰ ਕੋਈ ਬਣਾ ਲੈਂਦਾ, ਪਰ ਜੇ ਤੁਹਾਡੀ ਵਾਲੀ ਕੋਰੀਅਨ ਚਾਹ ਆ, ਇਹ ਤੁਸੀਂ ਇਕੱਲੇ ਬਣਾਉਂਦੇ ਹੋ, ਕਿੰਨਾ ਕੁ ਲੋਕ ਪਸੰਦ ਕਰਦੇ ਨੇ ਇਹਨੂੰ?
ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਹੈਗਾ ਵਾ ਕਿ ਥੋੜ੍ਹੇ ਪਹਿਲਾਂ ਕੰਮ ਡਾਊਨ ਹੋ ਗਿਆ ਸੀ ਸਰਦੀਆਂ ਕਰਕੇ, ਹੁਣ ਬਹੁਤ ਵਧੀਆ ਰਿਸਪੌਂਸ ਹੈਗਾ। ਮਾਲਕ ਦੀ ਮਿਹਰ ਆ ਕਿ ਸਾਰੀ ਦਿਹਾੜੀ ਲੱਗੇ ਰਹੀਦਾ, ਸ਼ਾਮੀ ਦੁਪਹਿਰੀ ਕਈ ਵਾਰ ਰੋਟੀ ਖਾਣ ਦਾ ਵੀ ਟਾਈਮ ਨਹੀਂ ਮਿਲਦਾ, ਮਾਲਕ ਦੀ ਇੰਨੀ ਮਿਹਰ ਆ।
ਤੇ ਮੈਨੂੰ ਇਸ ਵੀ ਕੋਰੀਅਨ ਚਾਹ ਵਿੱਚ ਕਿਹੜੇ ਕਿਹੜੇ ਫਲੇਵਰ ਨੇ? ਤੇ ਮੈਨੂੰ ਗ- ਇਸ ਤੋਂ ਵੀ ਅੰਮ੍ਰਿਤਸਰ ਦੀ ਗੱਲ ਕਰੀਏ, ਤੁਸੀਂ ਗੁਰੂ ਨਗਰੀ ਰਾਮਦਾਸ ਵਿੱਚ ਪਹਿਲਾਂ ਤੁਹਾਡਾ ਹੀ ਸੈਟਅਪ ਹੈ ਕਿ ਹੋਰ ਕਿਸੇ ਨੇ ਸਿੱਧਾ ਸੈਟਅਪ ਲਾਇਆ ਵਾ?
ਨਹੀਂ ਸਰ, ਵੱਡੇ ਵੱਡੇ ਰੈਸਟੋਰੈਂਟਾਂ 'ਚ ਹੈਗਾ, ਉਹਨਾਂ ਦਾ ਰੇਟ ਕੁਛ ਜ਼ਿਆਦਾ ਵਾ ਅਤੇ ਆਪਣਾ ਰੇਟ ਹੈਗਾ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਸਰ। ਆਪਣਾ ਰੇਟ ਹੀ ਇੰਨਾ ਕੁ ਰੱਖਿਆ ਕਿ ਸਾਰਿਆਂ ਨੇ ਆਉਣਾ ਆਪਣੇ ਕੋਲ, ਆਟੋ ਵਾਲਿਆਂ ਨੇ ਵੀ ਆਉਣਾ, ਘਰ ਵਾਲਿਆਂ ਨੇ ਵੀ ਆਉਣਾ, ਕਿ ਸਾਰੇ ਅਫੋਰਡ ਕਰ ਸਕਣ।
ਤੇ ਜੇ ਫਲੇਵਰ ਦੀ ਗੱਲ ਕਰੀਏ, ਕਿਹੜੇ ਕਿਹੜੇ ਦਾ ਕੋਈ ਫਲੇਵਰ ਹੈਗੇ ਨੇ ਜਿਹੜੇ ਕੋਰੀਅਨ ਚਾਹ ਵਿੱਚ? ਤੇ ਬਬਲ ਚਾਹ ਵੀ ਕਹਿੰਦਾ ਵਾ, ਅਸੀਂ ਦੇਖਿਆ ਵੀ ਉਸ ਚਾਹ ਵਿੱਚ ਆਮ ਜਿਹੜੀ ਅਸੀਂ ਘਰਾਂ ਵਿੱਚ ਚਾਹ ਪੀਂਦੇ ਆ, ਉਹਨਾਂ 'ਚ ਉੱਤੇ ਮਲਾਈ ਆ ਜਾਂਦੀ ਆ, ਪਰ ਇਹ ਜਿਹੜੀ ਤੁਹਾਡੀ ਜਿਹੜੀ ਚਾਹ ਆ, ਇਹ 'ਚ ਬਬਲ ਫਿਰਦੇ ਨੇ। ਕਿਹੜੀ ਇਸ ਤਰ੍ਹਾਂ ਦੇ ਫਲੇਵਰ ਹੈਗੇ ਨੇ?
ਸਰ ਆਪਣੇ ਕੋਲ ਪੰਦਰਾਂ ਵੀਹ ਤਰ੍ਹਾਂ ਦੇ ਫਲੇਵਰ ਹੈਗੇ ਨੇ ਸਰ, ਅਤੇ ਆਪਣੇ ਕੋਲ ਸਾਰੀ ਕੋਰੀਅਨ ਟੀ ਹੈਗੀ ਨੇ ਸਰ, ਪੰਦਰਾਂ ਵੀਹ ਫਲੇਵਰ ਹੁੰਦੇ ਨੇ ਸਰ, ਅਲੱਗ ਅਲੱਗ ਫਲੇਵਰ ਨੇ ਸਾਰੇ।
ਤੇ ਮੈਨੂੰ ਇਸ ਵੀ ਬਣਾਉਣ ਦਾ ਕਿਸ ਤਰ੍ਹਾਂ ਤਰੀਕਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੀ ਕੁ ਮਿਹਨਤ ਲੱਗਦੀ ਹੈ ਬਣਾਉਣ ਵਿੱਚ ਤੇ ਲੋਕ ਕੀ ਪਸੰਦ ਕਰਦੇ ਨੇ ਆ ਕੇ, ਕਿਹੜਾ ਫਲੇਵਰ ਜਾ ਕੇ ਤੁਹਾਡੇ ਲੋਕ ਕਹਿੰਦੇ ਜ਼ਿਆਦਾਤਰ ਬਣਾਉਣ?
ਸਰ ਮੇਰੇ ਕੋਲ ਸਾਰੇ ਹੀ ਮੋੜ ਸੇਲਿੰਗ ਨੇ ਮੇਰੇ ਫਲੇਵਰ, ਕਿ ਬਣਾਉਣ ਨੂੰ ਸਰ ਦੋ ਕੁ ਮਿੰਟ ਹੀ ਲੱਗਦੇ ਆ, ਕਸਟਮਰ ਖੜ੍ਹਦਾ ਉਹਨਾਂ ਨੂੰ ਬਣ ਵੀ ਜਾਂਦਾ ਸਰ, ਦੋ ਕੁ ਮਿੰਟ ਦਾ ਹੀ ਟਾਈਮ ਹੈਗਾ ਸਰ।
ਹੂੰ
ਬਾਕੀ ਆਪਣਾ ਹਾਈਜੀਨਿਕ ਦਾ ਪੂਰਾ ਧਿਆਨ ਰੱਖੀ ਜਾਂਦਾ ਆਪਾਂ।
ਹੂੰ ਤੇ ਮੈਨੂੰ ਇਸ ਵਾਰ ਅਸੀਂ ਦੇਖਿਆ ਪਰਿਵਾਰ ਤੁਹਾਡੇ ਨਾਲ, ਧਰਮ ਪਤਨੀ ਜਿਹੜੇ ਉਹ ਵੀ ਨਾਲ ਲੱਗੇ ਨੇ, ਤੁਹਾਡੇ ਪਿਤਾ ਜੀ, ਮਾਤਾ ਜੀ, ਸਾਰਾ ਪਰਿਵਾਰ ਇੱਥੇ ਮਿਹਨਤ ਕਰਦਾ ਨਾਲ ਫਿਰ।
ਤਾਂ ਮਾਲਕ ਦੀ ਮਿਹਰ ਨਾਲ ਸਰ ਸਾਰੇ ਹੈਲਪ ਕਰਦੇ ਨੇ। ਮੇਰਾ ਮੇਰਾ ਮੁੰਡਾ ਵੀ ਨਾਲ ਹੁੰਦਾ, ਮੇਰੀ ਫੈਮਿਲੀ ਵੀ ਨਾਲ ਹੁੰਦੀ ਸਰ, ਸਾਰੇ ਨਾਲ ਹੁੰਦੇ ਨੇ ਸਰ।
ਆ ਫੜੋ ਭਾਈ। ਤੇ ਮੈਨੂੰ ਦੱਸੋ ਵੀ ਕਿੰਨੀ ਕੁ ਮਿਹਨਤ ਲੱਗਦੀ ਇਸ ਤੇ ਸ਼ਾਮ ਤੱਕ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਹੈ, ਜਿੰਨੀ ਮਿਹਨਤ ਕਰਦੇ ਹੋ ਉਹਦਾ ਮਿਹਨਤਨਾਮਾ ਤੁਹਾਨੂੰ ਮਿਲ ਜਾਂਦਾ ਸ਼ਾਮ ਤੱਕ?
ਨਹੀਂ, ਮਾਲਕ ਦੀ ਮਿਹਰ ਨਾਲ ਸਰ ਬਹੁਤ ਵਧੀਆ ਮਿਲਦਾ ਸਰ। ਹੁਣ ਮੈਂ ਬਰਗਰ ਵੀ ਸ਼ੁਰੂ ਕੀਤਾ, ਮੇਰਾ ਬਰਗਰ ਵੀ ਹੈਲਥੀ ਹੁੰਦਾ, ਮੈਂ ਨਾ ਟਿੱਕੀ ਪਾਉਂਦਾ ਵਾਂ ਨਾ ਕੋਈ ਬਾਤ ਆ ਸਰ, ਪਨੀਰ ਦੀ ਸਟਫਿੰਗ ਹੁੰਦੀ ਆ ਆਪਣੀ।
ਹੂੰ ਹੂੰ ਅਸੀਂ ਦੇਖਿਆ ਜ਼ਿਆਦਾਤਰ ਪ੍ਰਵਾਸੀ ਜਿਹੜੇ ਨੇ ਉਹ ਜ਼ਿਆਦਾਤਰ ਕੰਮ ਕਰਦੇ ਨੇ, ਖਾਸ ਕਰਕੇ ਫਾਸਟ ਫੂਡ ਦਾ ਕੰਮ ਕਰਦੇ ਨੇ, ਪਰ ਤੁਹਾਡਾ ਕੰਮ ਡਿਫਰੈਂਟ ਆ, ਫਰਕ ਆ। ਪੰਜਾਬੀਆਂ ਦੀ ਗੱਲ ਕਰੀਏ, ਪੰਜਾਬੀ ਕਿੰਨੇ ਕੁ ਤੁਹਾਡੀ ਰੇਹੜੀ ਤੇ ਆਉਂਦੇ ਨੇ?
ਨਹੀਂ ਸਰ, ਪੰਜਾਬੀ ਸਾਰੇ ਪੰਜਾਬੀ ਜਿਹੜੇ ਆਉਂਦੇ ਨੇ, ਬੜੇ ਵਧੀਆ ਬੰਦੇ, ਕਹਿੰਦੇ ਨੇ ਕਿ ਤੁਸੀਂ ਹਸਬੈਂਡ ਵਾਈਫ ਕੰਮ ਕੰਮ ਕਰ ਰਹੇ ਹੋ, ਆਪਣਾ ਸਰਦਾਰ ਭਰਾ ਕੰਮ ਕਰ ਰਿਹਾ, ਸਪੈਸ਼ਲ ਹੀ ਆਉਂਦੇ ਸਰ। ਸਾਰਾ ਖਾਲਸਾ ਕੋਲੋਂ ਹੀ ਮੇਰੇ ਕੋਲ ਆ ਕੇ ਵੱਜਦਾ ਸਰ।
ਕੀ ਲੱਗਦਾ ਨਹੀਂ ਪੰਜਾਬੀ ਨੂੰ ਪੰਜਾਬੀ ਦਾ ਸਾਥ ਦੇਣਾ ਚਾਹੀਦਾ ਵਾ, ਸਪੋਰਟ ਕਰਨੀ ਚਾਹੀਦੀ ਆ, ਤਾਂ ਜੋ ਕਿ ਪੰਜਾਬੀ ਆਪਣੇ ਨੂੰ ਕਿਤੇ ਇਕੱਲਾ ਮਹਿਸੂਸ ਨਾ ਕਰੇ?
ਨਹੀਂ ਸਰ, ਬਹੁਤ ਜ਼ਿਆਦਾ ਬਹੁਤ ਵਧੀਆ ਸਪੋਰਟ ਕਰ ਰਹੇ ਨੇ ਪੰਜਾਬੀ ਆਪਣੇ ਲਈ, ਤੇ ਵਿੱਚ ਕਈ ਹੈ ਵੀ ਨੇ ਸੜਨ ਵਾਲੇ, ਬਟ ਨਹੀਂ ਚਲੋ ਮਾਲਕ ਦੀ ਮਿਹਰ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਬਸ ਇਹ ਹੈ ਕਿ ਪੰਜਾਬੀ ਸਾਰੇ ਵਧੀਆ ਨਾਲ ਖੜ੍ਹ ਜਾਂਦੇ ਨੇ ਆ ਕੇ।
ਬਿਲਕੁਲ ਜੀ। ਤੇ ਮੈਨੂੰ ਦੱਸੋ ਵੀ ਹੁਣ ਤੱਕ ਤੁਸੀਂ ਇਹ ਜਿਹੜੇ ਫਲਾਵਰ ਤਿਆਰ ਕੀਤੇ ਨੇ, ਅਸੀਂ ਦੇਖਿਆ ਤੁਸੀਂ ਵੱਖ-ਵੱਖ ਤਰ੍ਹਾਂ ਦੇ ਸਭ ਕਿੰਨੇ ਤਰ੍ਹਾਂ ਫਲੇਵਰ ਕਰਦੇ ਨੇ, ਤੇ ਸਿੱਖਣ 'ਚ ਕਿੰਨਾ ਸਮਾਂ ਲੱਗ ਗਿਆ ਤੁਹਾਨੂੰ? ਕੋਰੀਅਨ ਦੀ ਚਾਹ ਜਿਹੜੀ ਆ ਪੰਜਾਬ ਵਿੱਚ ਲਿਆਉਣ ਵਿੱਚ ਕਿੰਨਾ ਟਾਈਮ ਲੱਗ ਗਿਆ ਤੁਹਾਨੂੰ?
ਸਰ ਪਹਿਲਾਂ ਨਾ ਮੇਰਾ ਬ੍ਰਦਰ ਕੰਮ ਕਰਦਾ ਸੀ, ਉਹਨੇ ਸਿਖਾਉਣ ਨੂੰ ਮੈਨੂੰ ਉਹੀ ਇਹ ਆਪਣਾ ਮਹੀਨੇ ਕੁ ਵਿੱਚ ਸਿਖਾਤਾ ਸੀਗਾ ਭਾਜੀ ਬ੍ਰਦਰ ਨੇ, ਮਹੀਨੇ ਕੁ ਦੇ ਵਿੱਚ ਰੈਡੀ ਹੋ ਗਿਆ ਸੀ ਕੰਮ ਕਰਨ ਵਾਸਤੇ ਮੈਂ ਆਪਣਾ।
ਦਸ ਮਿੰਟ ਲੱਗ ਗਏ ਆਪ ਤੇ ਮੈਨੂੰ ਇਸ ਤੋਂ ਵੀ ਅ, ਸ਼ੁਰੂ ਤੋਂ ਸ਼ੁਰੂ ਅ, ਅੰਮ੍ਰਿਤਸਰ ਵਿੱਚ ਰਹਿੰਦੇ ਹੋ ਕਿ ਜਾਂ ਤੁਸੀਂ ਅ, ਬਾਹਰਲੇ ਪੰਜਾਬ ਦੇ ਹੋਰ ਕੋਲ ਚ ਆਏ ਹੋ?
ਨਹੀਂ ਸਰ, ਮੈਂ ਲੁਧਿਆਣੇ ਤੋਂ ਆਇਆ ਵਾਂ ਤੇ ਲੁਧਿਆਣੇ ਮੈਂ ਆਟੋ ਚਲਾਉਂਦਾ ਸੀ ਸਰ। ਪਹਿਲਾਂ ਫਾਦਰ ਸਾਹਿਬ ਆਟੋ ਚਲਾਉਂਦੇ ਸੀ, ਮੈਂ ਫੈਕਟਰੀ ਜੋਬ ਕਰਦਾ ਸੀਗਾ ਤੇ ਫਾਦਰ ਸਾਹਿਬ ਦਾ ਫਿਰ ਆਪਰੇਸ਼ਨ ਕਰਾਇਆ ਰੀੜ੍ਹ ਦੀ ਹੱਡੀ ਦਾ, ਉਸ ਤੋਂ ਬਾਅਦ ਮੈਂ ਆਟੋ ਚਲਾਉਣ ਲੱਗ ਗਿਆ। ਫਿਰ ਗੁਰੂ ਰਾਮਦਾਸ ਦੀ ਨਗਰੀ ਆਉਣਾ ਪੈ ਗਿਆ, ਰੱਬ ਨੇ ਸਬੱਬ ਬਣਾਇਆ ਵਾ।
ਪਰ ਮੈਨੂੰ ਦੱਸੋ ਵੀ ਆਟੋ ਚਲਾਉਣਾ ਤੇ ਇਹ ਕੰਮ ਕਰਨਾ ਬੜਾ ਡਿਫਰੈਂਟ ਆ, ਫਰਕ ਹੈ ਦੋਵਾਂ 'ਚ, ਤੇ ਫਿਰ ਕਿਸ ਤਰ੍ਹਾਂ ਮੇਨਟੇਨ ਕੀਤਾ, ਕਿੰਨੇ ਕੁ ਕੰਮ ਨੂੰ ਸ- ਦਿਲੋਂ ਸਿੱਖਿਆ, ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਜੀ?
ਸਰ ਮਿਹਨਤ ਤਾਂ ਬਹੁਤ ਹੈ, ਹੁਣ ਕਾਰਡ ਹੀ ਸਾਡੀ ਘੱਟੋ ਤਿੰਨ ਸਾਢੇ ਤਿੰਨ ਕੁਇੰਟਲ ਦੀ ਹੈਗੀ ਸਰ। ਮੇਰੀ ਵਾਈਫ, ਮੇਰੀ ਮਦਰ ਸਾਰੇ ਹੈਲਪ ਕਰਦੇ ਆ, ਤਾਂ ਜਾ ਕੇ ਚੱਕਿਆ ਜਾਂਦਾ ਸਮਾਨ ਸਰ।
ਤੇ ਸਮਾਂ ਕੀ ਹੈ? ਸਵੇਰੇ ਕਿੰਨੇ ਵਜੇ ਆਉਂਦੇ ਹੋ, ਸ਼ਾਮੀ ਚਲੇ ਜਾਂਦੇ ਹੋ, ਕੀ ਸਮਾਂ ਕੀ ਹੈ?
ਸਰ ਆਪਾਂ ਸਵੇਰੇ ਗਿਆਰਾਂ ਵਜੇ ਆਈਦਾ ਵਾ ਤੇ ਰਾਤੀ ਗਿਆਰਾਂ ਵਜੇ ਤੱਕ ਹੋਈਦਾ।
ਰਾਤੀ ਗਿਆਰਾਂ ਵਜੇ।
ਹਾਂਜੀ, ਰਾਤੀ ਗਿਆਰਾਂ ਵਜੇ ਤੱਕ ਹੋਈਦਾ ਸਰ।
ਤੇ ਮੈਨੂੰ ਸਭ ਜਿਹੜੇ ਕਸਟਮਰ ਇੱਥੇ ਆਉਂਦੇ ਨੇ, ਲੋਕ ਆ ਕੇ ਤੁਹਾਡੇ ਕੋਲ ਪਸੰਦ ਕਰਦੇ ਨੇ ਚਾਹ, ਅ, ਕੋਰੀਅਨ ਚਾਹ ਪੀਂਦੇ ਨੇ, ਬੱਬਲ ਵਾਲੀ ਚਾਹ ਪੀਂਦੇ ਨੇ, ਅ, ਕਿਹੜੀ ਫਲੇਵਰ ਜ਼ਿਆਦਾ ਮੰਗਦੇ ਜਾਂਦੇ?
ਸਰ ਮੇਰੇ ਕੋਲ ਜ਼ਿਆਦਾਤਰ ਗ੍ਰੀਨ ਐਪਲ ਹੋ ਗਿਆ, ਬਲੂਬੈਰੀ ਹੋ ਗਿਆ ਸਰ, ਆਪਣਾ ਮਿੰਟ ਮਜੀਤੋ ਹੋ ਗਿਆ, ਬਲੈਕ ਕਰੰਟ ਹੋ ਗਿਆ, ਸਟ੍ਰਾਬੇਰੀ ਹੋ ਗਿਆ ਸਰ, ਇਹ ਜ਼ਿਆਦਾ ਮੋਸਟ ਸੇਲਿੰਗ ਨੇ ਸਰ। ਕਸਟਮਰ ਇੱਕ ਵਾਰ ਪੀਂਦਾ, ਇੱਕ ਗਲਾਸ ਟਰਾਈ ਕਰਨ ਚਾਰ ਪੰਜ ਬੰਦੇ ਆਉਂਦੇ, ਜੇ ਇੱਕ ਟਰਾਈ ਕਰਦਾ ਤੇ ਪੰਜ- ਸਾਰੇ ਪੀ ਕੇ ਜਾਂਦੇ ਸਰ, ਮਾਲਕ ਦੀ ਇੰਨੀ ਮਿਹਰ ਆ ਸਰ।
ਤੇ ਮੈਨੂੰ ਦੱਸੋ ਵੀ ਤੁਸੀਂ ਆਪਣਾ ਹੁਣ ਪਤਾ ਜ਼ਰੂਰ ਦੱਸ ਦਿਓ, ਐਡਰੈਸ ਜ਼ਰੂਰ ਸਾਂਝਾ ਕਰ ਦਿਓ, ਜੇਕਰ ਕਿਸੇ ਨੇ ਆਉਣਾ ਹੋਵੇ ਤੁਹਾਡੇ ਕੋਲ, ਕਿਹੜੀ ਜਗ੍ਹਾ ਤੁਹਾਡੇ ਕੋਲ ਆਵੇ?
ਸਰ ਆਪਣਾ ਐਡਰੈਸ ਹੈਗਾ ਪੁਤਲੀ ਘਰ ਚੌਂਕ, ਜੂਡੀਓ ਦੇ ਨੇ ਸਾਹਮਣੇ ਸਰ। ਇਹ ਸਾਹਮਣੇ ਜੂਡੀਓ ਹੈਗਾ, ਜੂਡੀਓ ਦੇ ਸਾਹਮਣੇ ਹੈਗਾ ਸਰ।
ਠੀਕ ਹੈ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਦਾਰ ਜੀ ਨੇ। ਤੁਸੀਂ ਦੇਖਿਆ ਉਹਨਾਂ ਨੇ ਆਪਣਾ ਪਤਾ, ਆਪਣਾ ਐਡਰੈਸ ਦੱਸ ਦਿੱਤਾ ਗਿਆ, ਅ, ਖਾਲਸਾ ਕਾਲਜ ਦੇ ਬਿਲਕੁਲ ਸਾਹਮਣੇ, ਯੂਡੀ ਜਿਹੜੇ ਬਿਲਕੁਲ ਥੱਲੇ। ਅ, ਸਾਡੀ ਵੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਤੁਸੀਂ ਵੀ ਆ ਕੇ ਬੱਬਲ ਵਾਲੀ ਚਾਹ ਪੀਣੀ ਆ, ਤੁਸੀਂ ਵੀ ਆ ਕੇ ਅ, ਜਿਹੜੇ ਕਿ ਕੋਰੀਅਨ ਚਾਹ ਪੀਣੀ ਆ। ਤੁਸੀਂ ਦੇਖਿਆ ਵੀ ਪੰਜਾਬੀ ਅਕਸਰ ਚਾਹ ਦੇ ਸ਼ੌਕੀਨ ਬੜੇ ਹੁੰਦੇ ਨੇ, ਚਾਹਾਂ ਦੇ ਬੜੀਆਂ ਪੀਤੀਆਂ ਹੋਣਗੀਆਂ, ਪਰ ਇਹ ਜਿਹੜੀ ਚਾਹ ਤੁਹਾਡੇ ਵਾਸਤੇ ਵੱਖਰੀ ਚਾਹ ਆ। ਤੁਸੀਂ ਦੇਖਿਆ ਵੀ ਚਾਹ ਵਿੱਚ ਜਿੱਥੇ ਦੁੱਧ ਪੱਤੀ ਪੈਂਦਾ ਵਾ, ਜਿੱਥੇ ਮਲਾਈ ਬਣਦੀ ਆ, ਇਹ ਚਾਹ ਬਿਨਾਂ ਦੁੱਧ ਤੋਂ ਪੈਂਦੀ ਆ, ਬਿਨਾਂ ਮਲਾਈ ਤੋਂ ਬਣਦੀ ਆ, ਬਿਨਾਂ ਪੱਤੀ ਤੋਂ ਬਣਦੀ ਆ ਅਤੇ ਇਸ ਵਿੱਚ ਮਲਾਈ ਨਹੀਂ ਆਉਂਦੀ, ਇਸ ਵਿੱਚ ਬਬਲ ਜਿਹੜੇ ਚੱਲਦੇ ਨੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਅ, ਜਿਹੜੇ ਵੀ ਇੱਥੇ ਆ ਕੇ ਪੀ ਸਕਣ ਅਤੇ ਵੱਖਰੀ ਕੋਰੀਅਨ ਜਿਹੜੀ ਚਾਹ ਤੁਹਾਨੂੰ ਮਿਲਣ ਵਾਸਤੇ ਮਿਲੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।